ਅੱਜ ਐਮਜੀ ਨਰੇਗਾ ਵਾਲਿਆਂ ਵੱਲੋਂ ਜਿਹੜਾ ਕੀ ਹੈ ਡੀਸੀ ਆਫਿਸ ਦੇ ਬਾਹਰ ਜਿਹੜਾ ਕੀ ਹੈ ਪੁਤਲਿਆਂ ਦੀ ਵੰਡ ਸਾੜੀ ਗਈ ਹੈ। ਤੁਹਾਨੂੰ ਦਿਖਾ ਦੇ ਕਿ ਇਸ ਤਰੀਕੇ ਨਾਲ ਜਿਹੜਾ ਰੋਸ ਪ੍ਰਦਰਸ਼ਨ ਇੱਥੇ ਕੀਤਾ ਜਾਂਦਾ। ਸਾਰੀ ਜਿਹੜੀ ਐਮਜੀ ਨਰੇਗਾ ਕਰਮਚਾਰੀ ਯੂਨੀਅਨ ਹੈ ਇੱਥੇ ਇਕੱਠੀ ਹੋਈ ਹੋਈ ਹੈ। ਇਹਨਾਂ ਦੀ ਜਿਹੜੀ ਮੰਗ ਹੈ ਉਹ ਪਤਾ ਕਰਦੇ ਆ, ਜਾਣਦੇ ਇਹਨਾਂ ਤੋਂ ਵੀ ਕੀ ਮੰਗ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਉਂ ਅੱਜ ਜਿਹੜਾ ਕਿ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਇਹ ਅਸੀਂ ਨਰੇਗਾ ਮੁਲਾਜ਼ਮ, ਕੱਚੇ ਮੁਲਾਜ਼ਮ ਆ। ਸਾਡੀਆਂ 16 ਸਾਲ ਤੋਂ ਮੰਗਾਂ ਅਟਕੀਆਂ ਹੋਈਆਂ ਨੇ। ਤੇ ਇਹ ਪੰਜਾਬ ਸਰਕਾਰ ਹੋਂਦ ਚ ਆਉਣ ਤੋਂ ਪਹਿਲਾਂ ਇਹਨਾਂ ਨੇ ਸਾਨੂੰ ਲਾਰੇ ਲਾਏ ਸੀਗੇ ਵੀ ਪੱਕੇ ਕਰਾਂਗੇ। ਜੋ ਅੱਜ ਕੱਲ੍ਹ ਡਿਪਟੀ ਸਪੀਕਰ ਨੇ, ਉਹਨਾਂ ਨੇ ਵੀ ਇਹ ਕਿਹਾ ਸੀਗਾ ਵੀ ਇਹਨਾਂ ਦੀਆਂ ਮੰਗਾਂ ਜਾਇਜ਼ ਆ, ਇਹ ਨਰੇਗਾ ਕਰਮਚਾਰੀ ਪਿੰਡਾਂ 'ਚ ਵਿਕਾਸ ਕਰਾ ਰਹੇ ਆ, ਪਿੰਡਾਂ 'ਚ ਵਿਕਾਸ ਸਾਰਿਆਂ ਨਾਲੋਂ ਜ਼ਿਆਦਾ ਨਰੇਗਾ ਥਰੂ ਹੋ ਰਿਹਾ ਤੇ ਇਹਨਾਂ ਇਹ ਪਿੰਡਾਂ ਦੀ ਰੀੜ੍ਹ ਦੀ ਹੱਡੀ ਆ ਤੇ ਇਹਨਾਂ ਨੂੰ ਪੱਕੇ ਕਰਨਾ ਚਾਹੀਦਾ ਹੈ। ਪਰ ਅੱਜ ਜਦੋਂ ਇਹ ਸੱਤਾ 'ਚ ਆਈ ਆ ਸਰਕਾਰ, ਅੱਜ ਸਾਡੀਆਂ ਸਾਰੀਆਂ ਮੰਗਾਂ ਨੂੰ ਅਣਦੇਖਿਆ ਕਰ ਰਹੇ ਨੇ, ਲਾਰੇ ਤੇ ਲਾਰੇ ਲਾ ਰਹੇ ਨੇ। ਪਰਸੋਨਲ ਕੋਲ ਫਾਈਲ ਪਈ ਆ, ਸਾਰਾ ਕੁਝ ਹੋ ਗਿਆ, ਸਿਰਫ ਨੋਟੀਫਿਕੇਸ਼ਨ ਨਹੀਂ ਕਰਦੇ। ਸਰਕਾਰ ਆਉਣ ਤੋਂ ਪਹਿਲਾਂ ਇਹਨਾਂ ਨੇ ਜਿੰਨੇ ਵੀ ਵਾਅਦੇ ਕੀਤੇ ਸੀ, ਕੋਈ ਪੂਰਾ ਨਹੀਂ ਕਰਦੇ।
ਸਰਕਾਰ ਤਾਂ ਕਹਿੰਦੀ 53,000 ਨੌਕਰੀਆਂ ਦਿੱਤੀਆਂ, ਹਾਲੇ ਤੱਕ ਤੁਹਾਡੇ ਡਿਪਾਰਟਮੈਂਟ 'ਚੋਂ ਨੌਕਰੀਆਂ ਨਹੀਂ ਮਿਲੀਆਂ ਜੀ?
ਨਹੀਂ, ਨੌਕਰੀਆਂ ਨਹੀਂ ਮਿਲੀਆਂ। ਜੋ ਪਹਿਲਾਂ ਦੇ ਭਰਤੀ ਹੋਏ ਹੋਏ ਆ ਉਹੀ ਆ। ਇਹ ਸਰਕਾਰ ਨੇ ਕੋਈ ਨਵੀਂ ਭਰਤੀ ਨਹੀਂ ਕੀਤੀ ਹਜੇ ਤੱਕ। ਹਾਂਜੀ, ਪੱਕੇ ਨਹੀਂ ਕੀਤਾ।
ਪੱਕੇ ਵੀ ਨਹੀਂ ਕੀਤਾ ਜਾ ਰਿਹਾ, ਇਹ ਹਾਲੇ ਤੱਕ ਆਊਟਸੋਰਸਿੰਗ ਤੇ ਰੱਖਿਆ ਹੋਇਆ ਸਾਰਾ ਕੰਮ ਹੈ, ਕੰਟਰੈਕਟ ਬੇਸ ਤੇ ਹੈ।
ਨਹੀਂ, ਕੰਟਰੈਕਟ ਬੇਸ ਤੇ ਰੱਖਿਆ ਹੋਇਆ। ਹਾਂਜੀ, 16 ਸਾਲ ਲਗਭਗ ਹੋ ਗਏ ਨੇ।
ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕੰਟਰੈਕਟ ਬੇਸ? 16 ਸਾਲ ਲਗਭਗ ਹੋ ਗਏ।
ਹਾਂਜੀ,
ਤੇ ਜਿਹੜਾ ਵੇਜਿਸ ਤੋਂ ਜਿਹੜੇ ਕੰਟਰੈਕਟ ਬੇਸਿਸ ਤੋਂ salary ਮਿਲਦੀ ਆ, ਉਹ ਪੱਕੇ ਮੁਲਾਜ਼ਮ ਤੋਂ ਕਿੰਨੀ ਘੱਟ ਹੈਗੀ ਹੈ ਜੀ ਹਾਲੇ?
ਸੈਲਰੀਆਂ ਤਾਂ ਬਹੁਤ ਘੱਟ ਨੇ ਜੀ। ਸੈਲਰੀ ਇੰਨੀ ਘੱਟ ਹੈ ਵੀ ਗੁਜ਼ਾਰਾ ਵੀ ਨਹੀਂ ਹੁੰਦਾ ਤੇ ਕੰਮ ਲੋਡ ਇੰਨਾ, ਇੱਕ ਇੱਕ ਜੀਆਰਐਸ ਕੋਲ, ਇੱਕ ਇੱਕ ਸੈਕਟਰੀ ਕੋਲ 28 28 ਪਿੰਡ ਨੇ।
ਅੱਛਾ ਜੀ,
ਔਰ ਕਿਵੇਂ, ਜਦ ਕਿ ਕਾਨੂੰਨ ਦੇ ਹਿਸਾਬ ਨਾਲ ਇੱਕ ਸੈਕਟਰੀ ਕੋਲ 5 ਪਿੰਡ ਹੋਣੇ ਚਾਹੀਦੇ ਆ ਤੇ ਪਰ 28 28 ਪਿੰਡ ਆ, ਤੇ ਤੁਸੀਂ ਆਪ ਹਿਸਾਬ ਲਾ ਲਓ, ਚੌਗਣਾ ਕੰਮ ਲੈ ਰਹੇ ਨੇ।
ਬਿਲਕੁਲ ਬਿਲਕੁਲ।
ਹਾਂਜੀ, ਬਹੁਤ ਘੱਟ ਮਿਲਦੀ ਹੈ ਤਨਖਾਹ ਜੀ।
ਤੇ ਤਨਖਾਹ ਉਨੀ ਘੱਟ ਮਿਲਦੀ ਆ
ਹਾਂਜੀ।
ਭਾਜੀ। ਤੁਸੀਂ ਮਿਸ ਇੱਥੋਂ ਹੀ ਤੁਹਾਨੂੰ ਕਿੰਨਾ ਸਮਾਂ ਹੋਊਗਾ ਜਿਹੜਾ ਕਿ ਐਮਜੀ ਨਰੇਗਾ ਦੇ ਵਿੱਚ ਐਜ਼ ਅ ਕੰਟਰੈਕਟ ਬੇਸ ਕੰਮ ਕਰ ਰਹੇ ਹੂੰ
13 ਤੋਂ 14 ਸਾਲ ਹੋ ਗਏ ਸਾਨੂੰ। ਤੇ ਸਾਡੇ ਨਾਲ ਭਗਵੰਤ ਮਾਨ ਸਾਹਿਬ ਨੇ ਮੀਟਿੰਗਾਂ ਕੀਤੀਆਂ 2022 ਦੇ ਇਲੈਕਸ਼ਨ ਤੋਂ ਪਹਿਲਾਂ। ਉਹਨਾਂ ਨੇ ਕਿਹਾ ਵੀ ਜਦੋਂ ਸਰਕਾਰ ਸਾਡੀ ਬਣਦੀ ਆ, ਪਹਿਲ ਦੇ ਆਧਾਰ ਤੇ ਤੁਹਾਨੂੰ ਪੱਕਾ ਕੀਤਾ ਜਾਊਗਾ। ਪੱਕਾ ਕਰਨਾ ਦੂਰ ਦੀ ਗੱਲ, ਜਿਹੜੀਆਂ ਸਾਡੀਆਂ ਸੈਲਰੀਆਂ ਨੇ ਉਹ ਵੀ ਨਿਗੁਣੀਆਂ ਨੇ, ਜਦ ਕਿ ਉਹ ਵੀ ਸਾਨੂੰ ਸਮੇਂ ਸਿਰ ਨਹੀਂ ਮਿਲਦੀਆਂ। ਫਾਈਲ ਦਾ ਸਾਡੀਆਂ ਪਰਸਨਲ ਡਿਪਾਰਟਮੈਂਟ ਤੋਂ ਜਿਹਨੇ ਪੈਸਾ ਦੇਣਾ ਉਹਨਾਂ ਨੇ ਪਾਸ ਕਰਤਾ, ਪਰ ਜਿਹੜਾ ਡਿਪਾਰਟਮੈਂਟ ਦੇ ਉੱਚ ਅਧਿਕਾਰੀ ਨੇ ਉਹ ਇਹਨੂੰ ਫਾਈਲਾਂ ਨੂੰ ਦੱਬੀ ਬੈਠੇ ਨੇ ਹਜੇ ਤੱਕ।
ਹੂੰ
ਅਸੀਂ 3 ਸਾਲ ਹੋ ਗਏ ਸਰਕਾਰ ਬਣੀ ਨੂੰ, ਅਸੀਂ ਕੋਈ ਧਰਨਾ ਨਹੀਂ ਲਾਇਆ, ਕੋਈ ਮੁਜ਼ਾਹਰਾ ਨਹੀਂ ਕੀਤਾ।
ਹੂੰ
ਤਾਂ ਸਾਨੂੰ ਸੀ ਇਹ ਵਿਸ਼ਵਾਸ ਸੀਗਾ ਵੀ ਇਹ ਕੰਮ ਕਰਨਗੇ। ਮੇਰਾ ਬੱਚਾ ਅੱਜ 8th class 'ਚ ਪੜ੍ਹਦਾ।
ਹਾਂਜੀ, ਹਾਂ
ਜਦੋਂ ਇਹ ਸਰਕਾਰ ਬਣੀ ਸੀ, ਮੈਨੂੰ ਬੜੇ ਖੁਸ਼ ਹੋ ਕੇ ਉਹਨੇ ਕਿਹਾ, ਕਹਿੰਦਾ ਪਾਪਾ ਹੁਣ ਤੁਹਾਨੂੰ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ। ਮੈਂ ਕਿਹਾ ਹਾਂ ਪੁੱਤ, ਹੁਣ ਸਾਨੂੰ ਇਹ ਪੱਕੇ ਕਰਨਗੇ।
ਹਾਂ
ਤੇ ਜਦ ਕਿ 3 ਸਾਲ ਹੋ ਗਏ, ਸਾਡਾ ਇਹਨਾਂ ਨੇ ਜ਼ਿਕਰ ਹੀ ਨਹੀਂ ਕੀਤਾ, ਸਾਨੂੰ ਕੋਈ ਮੀਟਿੰਗ ਨਹੀਂ ਦਿੱਤੀ, ਸਾਡੀ ਫਾਈਲ ਤੇ ਕਹਿੰਦੇ ਕੋਈ ਕਾਰਵਾਈ ਨਹੀਂ ਕੀਤੀ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਨੂੰ ਪੱਕੇ ਜਲਦੀ ਤੋਂ ਜਲਦੀ ਕਰੇ, ਸਾਡਾ ਨੋਟੀਫਿਕੇਸ਼ਨ ਕਰੇ, ਨਹੀਂ ਤੇ ਆਉਣ ਵਾਲੇ ਸਮੇਂ 'ਚ ਆਪਣਾ ਸੰਘਰਸ਼ ਹੀ ਤਿੱਖਾ ਕਰਾਂਗੇ। ਅਸੀਂ ਪਿੰਡਾਂ ਦੇ ਵਿੱਚ ਲੋਕਾਂ ਨਾਲ ਜੁੜੇ ਹੋਏ ਹਾਂ, ਕਿਉਂਕਿ ਲੇਬਰ ਬੈਂਕ ਜਿਹੜੀ ਵੋਟ ਬੈਂਕ ਆ ਉਹ ਸਾਡੇ ਨਾਲ ਜੁੜੀ ਹੋਈ ਆ। ਅਸੀਂ ਇਹਨਾਂ ਦਾ ਐਡਾ ਕੁ ਮਾੜਾ ਹਸ਼ਰ ਕਰਾਂਗੇ ਕਿ ਅਕਾਲੀ ਦਲ ਨੂੰ ਤਾਂ 12 ਸੀਟਾਂ ਆ ਗਈਆਂ ਸੀਗੀਆਂ, ਮੈਨੂੰ ਨਹੀਂ ਲੱਗਦਾ ਇਹਨਾਂ ਨੂੰ 12 ਆਉਣਗੀਆਂ 27 ਦੇ ਵਿੱਚ।
ਠੀਕ।
ਇਸ ਕਰਕੇ ਅਸੀਂ ਮੰਗ ਕਰਦੇ ਹਾਂ ਸੀਐਮ ਸਾਹਿਬ ਕੋਲ, ਸਾਡੀ ਬੇਨਤੀ ਆ, ਹੁਣ ਹੱਥ ਜੋੜ ਕੇ ਸਾਨੂੰ ਇਹ ਕੱਚੇ ਮੁਲਾਜ਼ਮ ਨੇ ਜਿੰਨੇ ਵੀ ਡਿਪਾਰਟਮੈਂਟ ਸਾਨੂੰ ਪੱਕੇ ਕਰੇ, ਨਹੀਂ ਤੇ ਅਸੀਂ 2027 ਦੇ ਵਿੱਚ ਇਹਨਾਂ ਨੂੰ ਇਹਨਾਂ ਦਾ ਹਸ਼ਰ ਦਿਖਾਵਾਂਗੇ, ਦੱਸਾਂਗੇ ਅਸੀਂ ਕੀ ਹੁੰਨੇ ਆ।
ਸਰ, ਮੰਗਾਂ ਤਾਂ ਜਾਇਜ਼ ਨੇ, ਮੰਗਾਂ ਕੋਈ ਬਹੁਤੀ ਨਹੀਂ ਹੈਗੀਆਂ। ਸਾਡੇ ਡਿਪਾਰਟਮੈਂਟ ਵਿੱਚ ਸਾਨੂੰ ਪੱਕਾ ਕੀਤਾ ਜਾਵੇ, ਮੰਗਾਂ ਸਾਡੀਆਂ ਇਹੀ ਨੇ। ਦੇਖੋ, ਫਾਈਲ ਹਰੇਕ ਮੰਤਰੀ ਆ ਕੇ ਤੋੜ ਦਿੰਦਾ। ਇਹ ਬਦਕਿਸਮਤੀ ਆ ਕਿ ਸਾਡਾ ਮੰਤਰੀ ਸਾਡੇ ਕੋਲ ਕੋਈ ਟਿਕਦਾ ਨਹੀਂ। ਕਦੇ ਮੰਤਰੀ ਬਦਲਿਆ ਗਿਆ, ਕਦੇ ਸਾਡਾ ਕੋਈ ਉੱਥੋਂ ਡਾਇਰੈਕਟਰ ਸਾਹਿਬ ਬਦਲ ਗਏ। ਇਹ ਕਰਕੇ ਜਿਹੜੇ ਸਾਡੇ ਮਸਲੇ ਨੇ ਉਹ ਤਿਉਂ ਦੇ ਤਿਉਂ ਉੱਥੇ ਹੀ ਖੜੇ ਨੇ। ਤੇ ਹੁਣ ਜਦੋਂ ਅਸੀਂ ਇਹਨਾਂ ਕੋਲੋਂ ਪੱਕੇ ਹੋਣ ਦੀ ਮੰਗ ਕਰਦੇ ਹਾਂ ਤੇ ਸਾਨੂੰ ਕਹਿੰਦੇ ਤੁਹਾਡੀ ਫਾਈਲ ਪੁਰਾਣੇ ਵਿੱਤ ਵਿਭਾਗ ਕੋਲੇ ਗਈ ਹੋਈ ਆ, ਪਰਸੋਨਲ ਵਿਭਾਗ ਕੋਲੇ ਗਈ ਆ। ਜਦੋਂ ਅਸੀਂ ਉੱਥੋਂ ਪਤਾ ਕਰਿਆ, ਉਹ ਫਾਈਲ ਪਾਸ ਹੋ ਕੇ ਸਾਡੇ ਵਿਭਾਗ ਦੇ ਕੋਲੇ ਆਈ ਹੋਈ ਆ, ਪਰ ਸਾਨੂੰ ਉਹ ਫਾਈਲ ਦੇਣ ਤੇ ਆਨਾਕਾਨੀ ਕਰ ਰਹੇ ਆ। ਤਾਂ ਕਰਕੇ ਅੱਜ ਅਸੀਂ ਇਹ ਜਿਹੜਾ ਸਾਰੇ ਪੰਜਾਬ ਦੇ ਵਿੱਚ ਡਿਸਟ੍ਰਿਕਟ ਲੈਵਲ ਤੇ ਇਹ ਜਿਹੜਾ ਅਸੀਂ ਧਰਨਾ ਕੀਤਾ, ਤੇ ਧਰਨਾ ਕਰਕੇ ਜਿਹੜੇ ਪੰਜਾਬ ਦੇ ਹੈਗਾ ਇਹਦੇ ਆਪਣੇ ਸੀਐਮ ਸਾਹਿਬ ਦੇ ਜਾਂ ਇੱਧਰ ਮੰਤਰੀ ਜੋ ਵੀ ਪੰਡ ਆ, ਇਹਦੇ ਝੂਠੇ ਲਾਰਿਆਂ ਦੀ ਪੰਡ ਅਸੀਂ ਅੱਜ ਫੂਕ ਕੇ ਚੱਲੇ ਹਾਂ ਜੀ।
ਜਿਹੜੇ ਹੁਣ ਤੁਹਾਡੇ ਵਿੱਚ ਤੁਹਾਡੇ ਕਹਿਣ ਦਾ ਮਤਲਬ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਤੁਹਾਡੇ ਜਿਹੜਾ ਆਪਣਾ ਵਿਭਾਗ ਹੈ ਉਹਦੇ ਪ੍ਰਤੀ ਜਿਹੜਾ ਕੀਤਾ ਜਾ ਰਿਹਾ ਹੈ ਕਿ ਸਰਕਾਰ ਦੇ ਪ੍ਰਤੀ ਕਰ ਰਹੇ ਹੋ ਤੁਸੀਂ?
ਦੇਖੋ ਜੀ, ਸਰਕਾਰ ਨਾਲ ਆ, ਸਰਕਾਰ ਦੇ ਪ੍ਰਤੀ ਹੈ ਜੀ ਇਹ, ਕਿਉਂਕਿ ਜੇਕਰ ਉਹ ਆਰਡਰ ਕਰੂਗੀ ਤਾਂ ਹੀ ਉਹਨੇ ਵਿਭਾਗ ਨੇ ਦੇਣਾ ਜੀ। ਕਿਉਂਕਿ ਵਿੱਤ ਜਿਹੜੇ ਸਾਡੇ ਡਾਕੂਮੈਂਟ ਨੇ, ਜੋ ਸਾਨੂੰ ਇਹਨਾਂ ਨੇ ਸ਼ਰਤਾਂ ਰੱਖੀਆਂ ਸੀ ਪੱਕੇ ਕਰਨ ਵਾਸਤੇ, ਕੱਚੇ ਮੁਲਾਜ਼ਮ ਪੱਕੇ ਕਰਨ ਦੀਆਂ ਸ਼ਰਤਾਂ ਰੱਖੀਆਂ ਸੀ ਅੱਜ ਤੋਂ 2-3 ਸਾਲ ਪਹਿਲਾਂ, ਉਹ ਸ਼ਰਤਾਂ ਅਸੀਂ ਸਾਰੀਆਂ ਪੂਰੀਆਂ ਕਰ ਰਹੇ ਹਾਂ। ਸ਼ਰਤਾਂ ਵਿੱਚ ਸਾਡੇ ਡਾਕੂਮੈਂਟ ਵੈਰੀਫਾਈ ਹੋ ਗਏ ਨੇ।
ਸ਼ਰਤਾਂ ਕੀ ਕੀ ਸੀਗੀਆਂ ਮੈਨੂੰ ਕੋਲ ਸਾਂਝੀਆਂ?
ਸ਼ਰਤਾਂ ਉਹਦੇ ਵਿੱਚ ਦੇਖੋ, 10 ਸਾਲ ਦਾ ਪਰਸਨਲ ਪੀਰੀਅਡ ਸੀ, ਉਹ ਅਸੀਂ ਪੂਰਾ ਕਰ ਰਹੇ ਹਾਂ ਜੀ। ਕੋਈ ਕੇਸ ਨਾ ਹੋਵੇ ਜੀ ਇਹਦੇ ਉੱਪਰ, ਉਹ ਅਸੀਂ ਪੂਰਾ ਕਰ ਰਹੇ ਹਾਂ। ਜੋ ਇਹਨਾਂ ਦੇ ਸਾਨੂੰ ਟਾਰਗੇਟ ਦਿੱਤੇ, ਉਹ ਅਸੀਂ ਟਾਰਗੇਟ ਪੂਰੇ ਕਰ ਰਹੇ ਹਾਂ। ਜੋ ਵੀ ਇਹ 'ਚ 15-16 ਸ਼ਰਤਾਂ ਲਿਖੀਆਂ ਹੋਈਆਂ ਸੀ, ਤੁਹਾਨੂੰ ਅਸੀਂ ਲੈਟਰ ਤੇ ਮੈਂ ਅਸੀਂ ਦੇ ਦਾਂਗੇ, ਤੁਸੀਂ ਉਹ ਲੈਟਰ ਲੈ ਲਿਓ। ਉਹ ਲੈਟਰ ਦੇ ਸਾਰੇ ਸ਼ਰਤਾਂ ਪੂਰੀ ਕਰਕੇ ਤਾਂ ਹੀ ਸਾਡੇ ਡਾਕੂਮੈਂਟ ਜਿਹੜੇ ਵੈਰੀਫਾਈ ਹੋਏ ਨੇ ਨਾ।
ਤੇ ਸਮਾਂ ਕਿੰਨਾ ਹੋ ਗਿਆ ਤੁਹਾਨੂੰ ਐਮਜੀ ਨਰੇਗਾ ਚ ਐਜ਼ ਦਾ ਕੰਟਰੈਕਟਰ ਕੰਮ ਕਰਦੇ ਹੋ?
ਸਾਨੂੰ ਇੱਥੇ 15 ਤੋਂ 16 ਸਾਲ ਹੋ ਗਏ ਜੀ।
15 ਤੋਂ।
2009 ਦੇ ਵਿੱਚ ਅਸੀਂ ਭਰਤੀ ਹੋਏ ਹੋਏ ਹਾਂ ਜੀ, 2009 ਦੇ ਚੱਲ ਰਹੇ ਹਾਂ ਜੀ।
ਉਸ ਤੋਂ ਬਾਅਦ ਹਾਲੇ ਤੱਕ ਪੱਕਾ ਨਹੀਂ ਕੀਤਾ ਗਿਆ?
ਨਹੀਂ, ਹਜੇ ਤੱਕ ਕੋਈ ਪੱਕਾ ਨਹੀਂ ਕੀਤਾ ਗਿਆ ਜੀ।
ਤੇ ਇਹਦੀ ਸੈਲਰੀ ਕਿੰਨੀ ਘੱਟ ਹੈਗੀ ਹੈ ਪੱਕੇ ਜਿਹੜਾ ਕਰਮਚਾਰੀ ਹੈਗਾ ਤੇ ਜਿਹੜਾ ਤੁਸੀਂ ਕੰਟਰੈਕਟ ਬੇਸਿਸ ਵਿੱਚ ਕਿੰਨਾ ਕੁ ਜਿਹੜਾ ਪ੍ਰਤੀਸ਼ਤ ਜਿਹੜੀ ਘੱਟ ਸੈਲਰੀ ਤੁਹਾਨੂੰ ਮਿਲਦੀ ਹੈ?
ਦੇਖੋ, ਅਸੀਂ ਸਰਕਾਰ ਨੂੰ ਹਰੇਕ ਸਮੇਂ ਦੱਸ ਚੁੱਕੇ ਹਾਂ ਕਿ ਜਿਹੜੀ ਸਾਨੂੰ ਸੈਲਰੀ ਮਿਲਦੀ ਆ, ਉਹ ਸਾਡੇ ਕੰਮ ਕਰੇ ਹੋਏ 6% ਕੰਟੀਜੈਂਸੀ ਵਿੱਚੋਂ ਮਿਲ ਰਹੀ ਆ।
ਅੱਛਾ ਜੀ।
ਜਿਹੜੀ ਸੈਲਰੀ ਆ 6% ਕੰਟੀਜੈਂਸੀ ਵਿੱਚੋਂ ਮਿਲ ਰਹੀ ਆ। ਸਰਕਾਰ ਦੇ ਉੱਪਰ ਸਾਨੂੰ ਪੱਕੇ ਕਰਨ ਦੇ ਨਾਲ 58 ਸਾਲ ਦੀ ਉਮਰ ਦੇਣ ਤੱਕ ਵੀ ਉਹਨਾਂ ਦੇ ਉੱਪਰ, ਉਹਨਾਂ ਦੇ ਖਜ਼ਾਨੇ ਦੇ ਉੱਪਰ ਕੋਈ ਵੀ ਬੋਝ ਨਹੀਂ ਪੈ ਰਿਹਾ। ਸਿਰਫ ਅਸੀਂ ਆਪਦਾ ਕੰਮ ਕਰਕੇ ਉਹ ਅਸੀਂ ਸੈਲਰੀ ਲੈਣੀ ਆ। ਅਸੀਂ ਦੱਸ ਚੁੱਕੇ ਆ ਸਾਡੀ ਸੈਲਰੀ ਕੀ ਆ, ਨਾਮ ਮਾਤਰ ਸੈਲਰੀ ਆ ਜੀ, 20 ਤੋਂ 25 ਹਜ਼ਾਰ ਰੁਪਏ ਕੀ ਸੈਲਰੀ ਹੈ ਜੀ ਅੱਜ ਕੱਲ੍ਹ ਇਹ।
ਤੇ ਉਦਾਂ ਜਿਹੜੇ ਪੱਕੇ ਨੇ ਉਹਨਾਂ ਦੀ ਸੈਲਰੀ ਕਿੰਨੀ ਹੈਗੀ ਹੈ?
ਦੇਖੋ, ਉਹਨੇ ਸੈਲਰੀ ਉਹਨਾਂ ਦੇ ਹਿਸਾਬ ਨਾਲ ਹੈ ਜੀ, 70-80 ਹਜ਼ਾਰ ਜੀ।
ਫਿਰ ਵੀ 70-80 ਹਜ਼ਾਰ, ਤੇ ਕੰਟਰੈਕਟਰ ਨੂੰ ਇੰਨੀ ਘੱਟ ਜਿਹੜੀ ਸੈਲਰੀ, ਤੇ ਇਸੇ ਮੰਗਾਂ ਕਰਕੇ ਜਿਹੜਾ ਤੁਸੀਂ ਚਾਹੁੰਦੇ ਹੋ ਤੁਹਾਨੂੰ ਪੱਕਾ ਕੀਤਾ ਜਾਵੇ।
ਹਾਂਜੀ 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 ਹਾਂਜੀ। ਦੇਖੋ, ਜਦੋਂ ਅਸੀਂ ਕੰਮ ਉਹਨਾਂ ਦੇ ਬਰਾਬਰ ਕਰ ਰਹੇ ਹਾਂ, ਕੰਮ ਅਸੀਂ ਮਹਿਕਮੇ ਦੇ ਪੂਰੇ ਕਰ ਰਹੇ ਹਾਂ, ਸਾਨੂੰ ਨਰੇਗਾ ਤੋਂ ਬਿਨਾਂ ਸਾਨੂੰ ਹੋਰ ਹੋਰ ਵੀ ਸਾਡੇ ਕੋਲੋਂ ਕੰਮ ਲਏ ਜਾਂਦੇ ਨੇ ਉਹਨਾਂ ਕੋਲੋਂ। ਜਿਸ ਤਰ੍ਹਾਂ ਕਿ ਹੁਣ PMAY ਦਾ ਕੰਮ ਚੱਲ ਰਿਹਾ, ਪ੍ਰਧਾਨ ਮੰਤਰੀ ਆਵਾਸ ਯੋਜਨਾ ਆਪਣੇ ਰਜਿਸਟ੍ਰੇਸ਼ਨ ਕਰਨੀ, ਉਹ ਕਰ ਰਹੇ ਹਾਂ। ਕੋਈ ਜਿਹੜੇ ਜਾਣ ਦੀ ਹੋਰ ਵੀ ਕੋਈ ਸਰਵੇ ਕਰਨਾ, ਉਹ ਸਰਵੇ ਵੀ ਅਸੀਂ ਕਰ ਰਹੇ ਹਾਂ। ਪਰ ਸਾਨੂੰ ਸਿਰਫ ਸੈਲਰੀ ਮਿਲਣੀ ਆ ਨਰੇਗਾ ਦੇ ਵਿੱਚੋਂ, ਤੇ ਜਦੋਂ ਸਾਨੂੰ ਨਰੇਗਾ 'ਚ ਪੱਕੇ ਕਰ ਦੇਣਾ ਤਾਂ ਜਿਹੜਾ ਕੰਮ ਅਸੀਂ ਕਰੀ ਚੱਲਾਂਗੇ, ਕੰਮ ਦੀ ਕੋਈ ਦਿੱਕਤ ਨਹੀਂ ਆਉਂਦੀ ਜੀ।